ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਤੇ ਗੁਰੂ ਸਵਾਰੀ ਸਾਧ ਸੰਗਤ ਜੀ, ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਗੁਰਮੁਖ ਪਿਆਰਿਓ, ਮਹਾਰਾਜ ਨੇ ਸਮਾਂ ਬਖਸ਼ਿਆ ਆਪ ਜੀ ਦੇ ਨਗਰ ਵਿੱਚ ਇਹ ਜਥਾ ਬਾਬਾ ਫਤਿਹ ਸਿੰਘ ਜੀ, ਜੋ ਕਿ ਮਹਾਰਾਜ ਨੇ ਜਿਨ੍ਹਾਂ ਨੂੰ ਵਰ ਦਿੱਤਾ ਸੀ ਕਿ ਗੁਰੂ ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ, ਚਲੇਗੋ ਤੋਰ ਪੰਥ ਐਸਾ ਮੁਖ ਸੇ ਲਾਇਆ, ਹਮ ਹੈ ਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਮਹਾਰਾਜ ਕਹਿੰਦੇ ਬਾਬਾ ਫਤਿਹ ਸਿੰਘ ਜੀ, ਇੱਕ ਸਮਾਂ ਆਏਗਾ ਤੁਹਾਡਾ ਐਵੇਂ ਦਾ ਪੰਥ ਚੱਲੇਗਾ ਜਿਹਦੇ ਵਿੱਚ ਚੜ੍ਹਦੀ ਕਲਾ ਵਾਲੇ ਸਾਰੇ ਸਰੂਪ ਹੋਣਗੇ ਤੇ ਚੜ੍ਹਦੀ ਕਲਾ ਹੋਏਗੀ, ਜਿੱਧਰ ਨੂੰ ਜਥਾ ਜਾਏਗਾ ਉਹ ਤੁਹਾਡਾ ਨਾਮ ਬਾਣੀ ਦਾ ਪ੍ਰਚਾਰ ਕਰਦਾ ਜਾਏਗਾ। ਜਦੋਂ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜੋਰਾਵਰ ਸਿੰਘ ਜੀ ਨੂੰ ਉਹਨਾਂ ਨੇ ਕਿਹਾ ਨਾ, ਜੇ ਤੁਹਾਨੂੰ ਛੱਡ ਦਈਏ ਤੇ ਕੀ ਕਰੋਗੇ? ਉਹ ਕਹਿਣ ਲੱਗੇ, ਜੇ ਤੁਸੀਂ ਸਾਨੂੰ ਛੱਡ ਦੋਗੇ ਨਾ ਤੇ ਅਸੀਂ ਫੌਜਾਂ ਇਕੱਤਰ ਕਰਾਂਗੇ ਤੇ ਤੁਹਾਡੇ ਖਿਲਾਫ ਬਗਾਵਤ ਕਰਾਂਗੇ। ਦੇਖੋ ਗੁਰਮੁਖ ਪਿਆਰਿਓ, ਅੱਜ ਆਪਾਂ ਸਾਰੇ ਇਕੱਠੇ ਹੁੰਨੇ ਆ, ਨਗਰਾਂ ਚੋਂ ਨਿਕਲਦੇ ਆ, ਘਰਾਂ ਚੋਂ ਨਿਕਲਦੇ ਆ, ਬਾਣੀ ਸੁਣਦੇ ਆ, ਬਾਣੀ ਪੜ੍ਹਦੇ ਆ, ਪਰ ਅਸੀਂ ਕਦੀ ਇਹ ਵਿਚਾਰ ਨਹੀਂ ਮਨ 'ਚ ਕੀਤਾ ਕਿ ਅਸੀਂ ਜਿਸ ਰਸਤੇ ਤੇ ਜਾਣਾ ਆ ਉਹ ਰਸਤੇ ਦੇ ਵਿੱਚ ਸਾਨੂੰ ਡਿਫੀਕਲਟ ਰਸਤਾ ਕਿਉਂ ਆ ਰਿਹਾ ਵਾ, ਸਾਡੇ 'ਚ ਪ੍ਰੋਬਲਮਾਂ ਕਿਉਂ ਆ ਰਹੀਆਂ ਨੇ। ਅਸੀਂ ਵਿਚਾਰ ਨਹੀਂ ਕੀਤਾ। ਉਹਦਾ ਕਾਰਨ ਇੱਕ ਆ। ਮਹਾਰਾਜ ਕਹਿੰਦੇ ਜਿਸ ਸਮੇਂ ਪਰਮੇਸ਼ਰ ਨੇ ਇਨਸਾਨ ਨੂੰ ਪੈਦਾ ਕੀਤਾ ਨਾ, ਤੇ ਇਨਸਾਨ ਨੂੰ ਜਿਵੇਂ ਦੇ ਸਮੇਂ ਦੇ ਵਿੱਚ ਭੇਜਿਆ ਉਵੇਂ ਦੇ ਸਮੇਂ ਦੇ ਵਿੱਚ ਉਲਝਾਤਾ। ਕਲਯੁਗ ਆਇਆ, ਕਲਯੁਗ ਦੇ ਵਿੱਚ ਸਮਾਂ ਉਵੇਂ ਦੇ ਰੂਪ 'ਚ ਉਲਝ ਗਿਆ। ਮਹਾਰਾਜ ਨੇ ਇੱਕ ਗੱਲ ਕਲੀਅਰ ਕਹੀ ਹੈ, ਭੋਲੇ ਭਾਏ ਮਿਲੇ ਰਘੁਰਾਏ। ਭੋਲੇ ਭਾਏ ਤੋਂ ਭਾਵ ਜਿਨ੍ਹਾਂ ਦੇ ਅੰਦਰ ਇਹ ਮਤ ਨਹੀਂ ਹੁੰਦੀ ਕਿ ਮੈਂ ਕੁਝ ਕਰ ਰਿਹਾ ਵਾਂ, ਜਿਹੜਾ ਆਪਣੇ ਆਪ ਨੂੰ ਖਤਮ ਕਰ ਚੁੱਕਾ ਹੋਏ, ਆਪਣੇ ਸਰੀਰਕ ਅਵਸਥਾ ਨੂੰ ਮਿੱਟੀ ਬਣਾ ਚੁੱਕਾ ਹੋਏ, ਮਹਾਰਾਜ ਕਹਿੰਦੇ ਮੈਂ ਉਹਦੇ ਵਿੱਚ ਵਾਸਾ ਕਰਦਾ ਵਾਂ। ਜਿਹੜਾ ਕਹਿ ਰਿਹਾ ਨਾ ਕਿ ਮੈਂ ਹੀ ਦੁਨੀਆ ਤੇ ਸਾਰਾ ਕੁਝ ਕਰ ਸਕਦਾ ਵਾਂ, ਮੈਂ ਬੱਚੇ ਪਾਲ ਰਿਹਾ ਵਾਂ, ਮੈਂ ਆਹ ਕੰਮ ਕਰ ਰਿਹਾ ਵਾਂ, ਮੈਂ ਫਲਾਣਾ ਕੰਮ ਕਰ ਰਿਹਾ, ਉਹਦੇ ਕੋਲੋਂ ਪਰਮੇਸ਼ਰ ਬਹੁਤ ਦੂਰ ਜੇ। ਮਹਾਰਾਜ ਕਹਿੰਦੇ ਮਿਰਤਕ ਕਹੀਐ ਨਾਨਕਾ ਜਿਨ ਪ੍ਰੀਤ ਨਹੀਂ ਭਗਵੰਤ। ਮਹਾਰਾਜ ਕਹਿੰਦੇ ਜਿਹੜੇ ਚਤਰ ਨੇ ਨਾ, ਆਪਣੇ ਆਪ ਨੂੰ ਗਿਆਨ ਗਿਆਨਵਾਨ ਸਮਝਦੇ ਨੇ ਜਾਂ ਆਪਣੇ ਆਪ ਨੂੰ ਬਹੁਤ ਤੇਜ਼ ਸਮਝਦੇ ਨੇ, ਉਹਨਾਂ ਦਾ ਇੱਕੋ ਹੀ ਮਨੋਰਥ ਹੁੰਦਾ ਆ ਕਿ ਅਸੀਂ ਜੱਗ ਨੂੰ ਜਿੱਤਣਾ ਆ, ਪਰ ਅੰਤ ਨੂੰ ਹਾਰ ਕੇ ਜਾਂਦੇ ਜੇ ਉਹ।
ਜਿੱਤ ਕੇ ਕੌਣ ਗਏ ਨੇ? ਜਿਨ੍ਹਾਂ ਦਾ ਇੱਥੇ ਨਾਮ ਲੈ ਰਹੇ ਆ। ਐਸੇ ਗੁਰ ਕੋ ਬਲ ਬਲ ਜਾਈਏ। ਕਿਵੇਂ ਬਲ ਬਲ ਜਾ ਰਹੇ ਆ? ਕਿਉਂਕਿ ਉਹਨਾਂ ਨੇ ਆ ਕੇ ਸਮੇਂ ਦੇ ਵਿੱਚ ਕਮਾਈਆਂ ਕੀਤੀਆਂ ਤੇ ਅਸੀਂ ਕਿਉਂ ਨਾ, ਸਾਨੂੰ ਕੁਛ ਨਹੀਂ ਪਤਾ ਅਸੀਂ ਕਿਹੜੇ ਦੇਸ਼ ਚੋਂ ਆਏ ਆ, ਕਿਹੜੇ ਦੇਸ਼ 'ਚ ਜਾਣਾ। ਬਸ ਇੱਕ ਗੱਲ ਦਿਮਾਗ 'ਚ ਹੈਗੀ ਹੈ ਕਿ ਪ੍ਰੀਤਮ ਕੇ ਦੇਸ਼ ਕਿਸ ਬਾਤਨ ਸੇ ਜਾਈਏ। ਕਿਹੜੀ ਕਿਹੜੀ ਗੱਲ ਹੋਏ ਜਿਹਦੇ ਨਾਲ ਅਸੀਂ ਪਰਮੇਸ਼ਰ ਦੇ ਦੇਸ਼ 'ਚ ਜਾਈਏ। ਪਰ ਉਹਦੇ ਲਈ ਮਹਾਰਾਜ ਨੇ ਇੱਕ ਗੱਲ ਕਲੀਅਰ ਕੀ ਹੈ ਸਿੱਖਾਂ ਨੂੰ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਗੁਰਮੁਖ ਪਿਆਰਿਓ, ਇਹ ਗੱਲ ਤਾਂ ਮਹਾਰਾਜ ਨੇ ਕਹੀ ਸੀ ਕਿ ਮਹਾਰਾਜ ਨੂੰ ਪਤਾ ਸੀ ਕਲਯੁਗ ਦਾ ਸਮਾਂ ਬਹੁਤ ਭਿਆਨਕ ਆ ਰਿਹਾ ਵਾ, ਤੇ ਜਿਹੜਾ ਸਿੱਖ ਆਪਣੀ ਮਰਜ਼ਾਦਾ ਨੂੰ ਪੱਕਿਆ ਕਰਕੇ ਚੱਲੇਗਾ ਨਾ, ਮੈਂ ਉਹਨਾਂ ਦੇ ਘਰਾਂ ਦੇ ਵਿੱਚ ਵਾਸਾ ਕਰਾਂਗਾ। ਅੱਜ ਜੇ ਆਪਾਂ ਕਹੀਏ ਵੀ ਬਾਬਾ ਫਤਿਹ ਸਿੰਘ ਜੀ ਦੇ ਦਰਸ਼ਨ ਕਰਨੇ ਨੇ ਤੇ ਆਪਣੇ ਬੱਚਿਆਂ ਦੇ ਵਿੱਚ ਕਰਿਆ ਕਰੋ। ਮਹਾਰਾਜ ਨੇ ਕੋਈ ਸਰੂਪ ਨਹੀਂ ਬਣਾਇਆ, ਕੋਈ ਮਹਾਰਾਜ ਨੇ ਕਿਹਾ ਵੀ ਆਹ ਮੇਰਾ ਸਰੂਪ ਹੈ। ਮਹਾਰਾਜ ਨੇ ਕਿਹਾ ਜਿਸ ਦੇ ਵਿੱਚ ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਣੋ। ਮਹਾਰਾਜ ਕਹਿੰਦੇ ਬਾਣੀ ਤੇ ਬਾਣੇ ਦਾ ਜਿਹਦੇ ਵਿੱਚ ਵਾਸਾ ਹੋਏਗਾ ਨਾ, ਮੈਂ ਉਹਦੇ ਵਿੱਚ ਦਰਸ਼ਨ ਦਿਆਂਗਾ ਸਾਰੀ ਸੰਗਤ ਨੂੰ। ਪਰ ਅੱਜ ਮਾਫ ਕਰਨਾ ਸੰਗਤ, ਮੈਂ ਵੀ ਇੱਕ ਆਪ ਜੀ ਦੇ ਵਿੱਚ ਹੀ ਹਾਂ, ਕਿਉਂਕਿ ਆਪਾਂ ਸਾਰੇ ਇੱਕੋ ਹੀ ਹਾਂ। ਮੈਂ ਇੰਨਾ ਆਪਣੇ ਆਪ 'ਚ ਗਿਆਨਵਾਨ ਨਹੀਂ ਹੈਗਾ, ਮੈਂ ਤੇ ਇੱਕ ਸੰਗਤ ਦੀ ਧੂੜ ਆ ਚਰਨਾਂ ਦੀ, ਪਰ ਜਿੰਨੀ ਕੁ ਮੱਤ ਆ ਮੱਤ ਦੇ ਹਿਸਾਬ ਨਾਲ ਗੱਲ ਕਰਾਂਗੇ, ਕਿਉਂਕਿ ਆਪ ਜੀ ਦੇ ਨਗਰ ਆਏ ਆ ਤੇ ਜਥੇ ਸਮੇਤ ਆਏ ਆ, ਤੇ ਸਾਡਾ ਇੱਕ ਫਰਜ਼ ਬਣਦਾ ਆ ਸਾਰਿਆਂ ਨੂੰ, ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰ ਕੇ ਪਿਆਰੇ। ਕਿਉਂਕਿ ਸਾਡਾ ਜਿਹੜਾ ਪ੍ਰੇਮ ਹੈ ਨਾ ਸਾਡਾ ਸਾਰਿਆਂ ਦਾ, ਉਹ ਗੁਰੂ ਨੇ ਬਣਾਇਆ ਵਾ। ਗੁਰੂ ਨੇ ਸਾਡੀ ਗੱਠ ਜਿਹੜੀ ਹੈ ਪੱਕੀ ਕੀਤੀ ਹੈ ਤੇ ਅਸੀਂ ਇੱਕ ਹੋ ਕੇ ਬੈਠੇ ਆ। ਪਰ ਜੇ ਅਸੀਂ ਮੱਤ ਨਹੀਂ ਨਾ ਲਾਂਗੇ ਤੇ ਫਿਰ ਇਸ ਫਾਇਦਾ ਨਹੀਂ, ਫਿਰ ਤੇ ਘਰਾਂ 'ਚ ਜਾ ਕੇ ਉਹੀ ਰੋਣੇ, ਉਹੀ ਧੋਣੇ, ਉਹੀ ਗੱਲਾਂ। ਫਿਰ ਮਹਾਰਾਜ ਕਹਿੰਦੇ ਇਸ ਗੱਲਾਂ ਨਾਲੋਂ ਤਾਂ ਗੁਰਸਿੱਖ ਸੰਗਤ ਨਾ ਹੀ ਕਰਨ, ਕੁਸੰਗਤ ਕਰ ਲੈਣ ਉਹ ਚੰਗੀ ਆ। ਕਿਉਂਕਿ ਸੰਗਤ ਕਰਨ ਤੋਂ ਬਾਅਦ ਜੇ ਅਸੀਂ ਹੋਰਾਂ ਨੂੰ ਨਹੀਂ ਜੋੜਨਾ, ਹੋਰਾਂ ਨੂੰ ਸੱਚ ਦੇ ਰਸਤੇ ਤੇ ਨਹੀਂ ਪਾਣਾ, ਫਿਰ ਉਹ ਸੰਗਤ ਵੀ ਕੈਸੀ ਹੈ। ਮਹਾਰਾਜ ਕਹਿੰਦੇ ਸਤ ਸੰਗਤ ਐਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ। ਤੇ ਗੁਰਮੁਖ ਜਿਹੜਾ ਹੁੰਦਾ ਹੈ ਨਾ, ਪਹਿਲਾਂ ਤੇ ਆਪ ਜਪਦਾ ਆ, ਫਿਰ ਦੂਜਿਆਂ ਨੂੰ ਜਪਾਉਂਦਾ ਆ। ਤੇ ਮਾਫ ਕਰਨਾ, ਮੈਂ ਆਪ ਜੀ ਨੂੰ ਥੋੜੀ ਜਿਹੀ ਗੱਲਾਂ ਦੱਸ ਕੇ ਜਾਵਾਂਗਾ ਜਿਹੜੀਆਂ ਪਰਮੇਸ਼ਰ ਦੇ ਦੇਸ਼ ਜਾਣ ਵਾਲੀਆਂ ਨੇ। ਤੇ ਜੇ ਹਾਂ ਮੇਰੀ ਬੁੱਧੀ ਨਹੀਂ ਹੈਗੀ, ਮੇਰਾ ਗਿਆਨ ਨਹੀਂ ਹੈਗਾ, ਕਿਤੇ ਇਹ ਨਾ ਕਿਹੋ ਵੀ ਇਹ ਬਹੁਤ ਸ਼ਾਇਦ ਆਪਣੇ ਆਪ ਨੂੰ ਸਮਝਦਾ, ਮੈਂ ਤੇ ਇੱਕ ਨੀਵਾਂ ਜਿਹਾ ਸਿੱਖ ਹਾਂ ਜਿਹਦੀ ਕੋਈ ਔਕਾਤ ਹੀ ਨਹੀਂ। ਤੇ ਮੈਂ ਉਹ ਜਿਹੜੀਆਂ ਗੱਲਾਂ ਅੱਜ ਤੱਕ ਸਿੱਖੀਆਂ ਨੇ ਨਾ, ਮੈਂ ਥੋੜੀਆਂ ਜਿਹੀਆਂ ਆਪ ਜੀ ਨਾਲ ਸਾਂਝੀਆਂ ਕਰਾਂਗਾ, ਕਿਉਂਕਿ ਗੁਰੂ ਦਾ ਇੱਕ ਕੂਕਰ ਆ ਤੇ ਕੂਕਰ ਦਾ ਕੰਮ ਹੁੰਦਾ ਝਾੜੂ ਫੇਰਨਾ। ਤੇ ਮਹਾਰਾਜ ਕਹਿੰਦੇ ਨੇ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਮੈਂ ਕੁਛ ਨਹੀਂ ਜੇ, ਮੇਰੇ ਗੁਰੂ ਨਾਨਕ ਦੀ ਵਡਿਆਈ ਹੈ ਕਿ ਉਹਨੇ ਮੈਨੂੰ ਮੱਤ ਦਿੱਤੀ ਹੈ ਤੇ ਮੈਂ ਉਹ ਮੱਤ ਦੇ ਵਿੱਚੋਂ ਥੋੜ੍ਹੀਆਂ ਜਿਹੀਆਂ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗਾ ਜਿਹੜੀਆਂ ਪਰਮੇਸ਼ਰ ਦੇ ਦੇਸ਼ ਵੱਲ ਨੂੰ ਲੈ ਕੇ ਜਾਣਗੀਆਂ। ਤੇ ਵਾਅਦਾ ਆ ਗੁਰਸਿੱਖ ਦਾ, ਆਮ ਮਨਮੁਖ ਦਾ ਵਾਅਦਾ ਨਹੀਂ, ਗੁਰਸਿੱਖ ਦਾ ਵਾਅਦਾ ਆ ਕਿ ਇਸ ਗੱਲਾਂ ਦੇ ਉੱਤੇ ਥੋੜ੍ਹਾ ਜਿਹਾ ਵਿਚਾਰ ਕਰ ਲਿਓ। ਜਦੋਂ ਅਗਲੀ ਵਾਰੀ ਇਹ ਜਥਾ ਆਏਗਾ ਤੁਸੀਂ ਆਪ ਸਮਝ ਜਾਓਗੇ ਕਿ ਗੁਰਸਿੱਖੀ ਕੀ ਹੁੰਦੀ ਹੈ ਤੇ ਗੁਰਸਿੱਖ ਦੀ ਭਾਵਨਾ ਕੀ ਹੁੰਦੀ ਹੈ। ਇਸ ਕਰਕੇ ਆਪ ਜੀ ਦੇ ਨਗਰ ਚ ਆਏ ਆ, ਥੋੜ੍ਹੀ ਜਿਹੀ ਭਾਵਨਾ ਦੱਸਾਂਗਾ। ਇੱਕ ਤਾਂ ਗੁਰਸਿੱਖ ਆਪਣੇ ਸਰੀਰ ਨਾਲ ਨਹੀਂ ਜੁੜਿਆ ਹੁੰਦਾ, ਇਹ ਯਾਦ ਰੱਖਿਓ। ਜਦੋਂ ਅਸੀਂ ਆਪਣੇ ਸਰੀਰ ਨੂੰ ਸਵਾਰਨਾ ਸ਼ੁਰੂ ਕਰ ਦਿੰਦੇ ਆ ਨਾ, ਤੇ ਆਪਣੇ ਬਹੁਤ ਵਧੀਆ ਸੋਚਦੇ ਆ, ਦਾੜਾ ਪ੍ਰਕਾਸ਼ ਹੋਏ ਉਹਨੂੰ ਬੰਨੀਏ ਜਾਂ ਇਦਾਂ ਕਰੀਏ, ਇਹ ਮਨਮਤ ਆ। ਗੁਰਮਤ ਜਿਹੜੀ ਕਹਿੰਦੀ ਹੈ ਨਾ, ਮਹਾਰਾਜ ਕਹਿੰਦੇ ਜਿਹੜਾ ਗੁਰਸਿੱਖ ਹੋਏਗਾ ਨਾ, ਉਹ ਪਹਿਲਾਂ ਤੇ ਪੰਜ ਕਕਾਰਾਂ ਦਾ ਧਾਰਨੀ ਹੋਏਗਾ, ਭਾਵੇਂ ਬੀਬੀਆਂ ਵੀ ਨੇ ਤੇ ਭਾਵੇਂ ਆਪਣੇ ਗੁਰਸਿੱਖ ਇਨਸਾਨ ਨੇ, ਕਿਉਂਕਿ ਮਹਾਰਾਜ ਨੇ ਕਿਹਾ ਸਭੇ ਨਾਰ ਪਰਾਈ। ਅਸੀਂ ਵੀ ਪਰਮੇਸ਼ਰ ਦੀਆਂ ਇਸਤਰੀਆਂ ਵਾਂ, ਜਿਹੜੇ ਇਨਸਾਨ ਮਰਦ ਨੇ ਨਾ, ਉਹ ਵੀ ਪਰਮੇਸ਼ਰ ਦੀਆਂ ਇਸਤਰੀਆਂ ਨੇ। ਤੇ ਅਸੀਂ ਸੱਜਣਾ ਕਿਵੇਂ ਆ? ਇੱਕ ਤਾਂ ਸਾਡੇ ਸਰੀਰ ਦੇ ਉੱਤੇ ਪੰਜ ਕਕਾਰ ਸਾਹਮਣੇ ਹੋਣ। ਜਦੋਂ ਅਸੀਂ ਦੁਨੀਆ ਦੇ ਵਿੱਚ ਵਿਚਰੀਏ ਨਾ, ਜਿਹੜੇ ਕਲਗੀਧਰ ਪਾਤਸ਼ਾਹ ਨੇ ਪੰਜ ਕਕਾਰ ਦਿੱਤੇ ਨੇ ਨਾ, ਇਹ ਕਦੀ ਲੁਕੋਇਓ ਨਾ ਜੇ ਪਰਮੇਸ਼ਰ ਦੇ ਦੇਸ਼ ਜਾਣਾ ਚਾਹੁੰਦੇ ਹੋ ਤੇ ਜੇ ਆਪਣੀਆਂ ਬਿਮਾਰੀਆਂ ਲਾਹੁਣੀਆਂ ਚਾਹੁੰਦੇ ਹੋ। ਤੇ ਜੇ ਤੁਸੀਂ ਸਮੇਂ ਅਨੁਸਾਰ ਕਹਿੰਦੇ ਹੋ ਵੀ ਫਲਾਣਾ ਤੁਹਾਨੂੰ ਮਾੜਾ ਕਹਿ ਦੇਗਾ ਜਾਂ ਫਲਾਣਾ ਮਾੜਾ ਕਹਿ ਦੇਗਾ, ਫਿਰ ਇਸੇ ਚੀਜ਼ 'ਚ ਫਸੇ ਰਹੋ। ਫਿਰ ਇਹ ਭਾਵਨਾ ਨਾ ਰੱਖਿਓ ਕਿ ਅਸੀਂ ਕਿਸ ਦਿਨ ਪਰਮੇਸ਼ਰ ਦੇ, ਫਿਰ ਜਨਮ ਬਹੁਤ ਨੇ, ਕਿਉਂਕਿ ਲੱਖ ਚੁਰਾਸੀ ਮੇਦਨੀ। ਮਹਾਰਾਜ ਨੇ ਕਿਹਾ ਧਰਤੀਆਂ ਵੀ ਬਹੁਤ ਨੇ ਤੇ ਜਨਮ ਵੀ ਬਹੁਤ ਨੇ। ਕੋਈ ਸਮਾਂ ਆਏਗਾ ਜਦੋਂ ਵੱਡੇ ਭਾਗ ਹੋਣਗੇ, ਕੋਈ ਸਾਧੂ ਦਾ ਸੰਗ ਹੋਏਗਾ ਤੇ ਪਰਮੇਸ਼ਰ ਦੇ ਘਰ ਦਾ ਰਸਤਾ ਦੱਸਿਆ ਜਾਏਗਾ। ਪਰ ਜਿਸ ਸਮੇਂ ਅਸੀਂ ਆਏ ਆ ਨਾ, ਇਸ ਸਮੇਂ ਤੇ gurbani ਦੀ ਉਦਾਹਰਣ ਆ ਮਹਾਰਾਜ ਦੀ ਪੱਕੀ ਵੀ ਜਿਹੜੇ ਗੁਰਸਿੱਖ ਪਰਮੇਸ਼ਰ ਦੇ ਦੇਸ਼ ਜਾਣਾ ਚਾਹੁੰਦੇ ਆ ਨਾ, ਉਹ ਆਪਣੇ ਬੱਚਿਆਂ ਨੂੰ ਪਹਿਲਾਂ ਉਸ ਤਰ੍ਹਾਂ ਤਿਆਰ ਬਰ ਤਿਆਰ ਕਰਨ, ਬਾਣੀ ਦੇ ਨਾਲ ਜੋੜਨ, gurbani ਪੜ੍ਹਾਉਣ, ਉਹਨਾਂ ਨੂੰ ਕੀਰਤਨ ਦੀਆਂ ਕਲਾਸਾਂ ਜੋ ਵੀ ਹੈ gurbani ਦੇ ਉਸਤਾਦ ਮੁਹੱਈਆ ਕਰਾਉਣ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਇਲਾਕੇ ਦੇ ਵਿੱਚ ਇਹ ਗੱਲ ਹੋਏ ਵੀ ਗੁਰਸਿੱਖ ਉਸ ਜਗ੍ਹਾ ਤੇ ਰਹਿੰਦੇ ਨੇ, ਮੰਡੀ ਗੋਬਿੰਦਗੜ੍ਹ ਦੇ ਵਿੱਚ ਐਵੇਂ ਦੇ ਸਿੱਖ ਰਹਿੰਦੇ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਗੁਰਸਿੱਖੀ ਪਲਣ ਦਈ ਆ। ਉਹ ਗੱਲਾਂ ਹੋਣ ਮਹਾਰਾਜ ਦੀਆਂ। ਜੇ ਅਸੀਂ ਗੁਰੂ ਨੂੰ ਪ੍ਰੇਮ ਕਰਦੇ ਹਾਂ ਤੇ ਜੇ ਅਸੀਂ ਸਮੇਂ ਨੂੰ ਕੱਢਣਾ ਆ, ਟਾਲਣਾ ਆ, ਬਹਿ ਗਏ ਆ, ਬਸ ਸੁਣ ਲੀਆਂ ਗੱਲਾਂ ਤੇ ਚਲੇ ਗਏ, ਫਿਰ ਉਹ ਸਮਾਂ ਅਸੀਂ ਆਪ ਹੀ ਆਪਣਾ ਲਿਆਂਦਾ ਹੋਇਆ ਨਾ ਮਾੜਾ। ਗੁਰਸਿੱਖ।